ਹਰਿਆਣਾ, ਰਾਜਸਥਾਨ, ਬਿਹਾਰ ਤੇ ਯੂਪੀ ਤੋਂ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਪੰਜਾਬ ਆ ਕੇ ਤੇ ਪੰਜਾਬ ਦੀਆਂ ਵੱਖ-ਵੱਖ ਮੁੱਖ ਰੋਡਜ਼ ਤੇ, ਤੇ ਖਾਸ ਕਰਕੇ ਨੈਸ਼ਨਲ ਹਾਈਵੇ ਦੇ ਕਿਨਾਰਿਆਂ ਤੇ ਕੁਝ ਚੋਣਵੇਂ ਕਿਸਾਨਾਂ ਦੇ ਕੋਲੋਂ ਕੁਝ ਕੁ ਜ਼ਮੀਨ ਦਾ ਟੁਕੜਾ ਠੇਕੇ ਤੇ ਜਾਂ ਲੀਜ਼ ਤੇ ਲੈ ਕੇ ਉੱਥੇ ਵੱਡੇ ਵੱਡੇ ਚੁੰਭੇ ਤੇ ਵੱਡੇ ਵੱਡੇ ਵੇਲਣੇ ਲਗਾ ਕੇ ਤੇ ਬੜਾ ਖਤਰਨਾਕ ਬਿਮਾਰੀਆਂ ਨਾਲ ਲਬਰੇਜ਼ ਤੇ ਮਨੁੱਖ ਵਾਸਤੇ ਜਿਹੜਾ ਘਾਤਕ ਗੁੜ ਤਿਆਰ ਕਰਕੇ ਤੇ ਲੋਕਾਂ ਨੂੰ ਵੇਚ ਰਹੇ ਨੇ, ਵੱਡੀ ਮੋਟੀ ਕਮਾਈ ਕਰ ਰਹੇ ਨੇ। ਲੋਕ ਉਹ ਗੁੜ ਲਗਾਤਾਰ ਲੈ ਕੇ ਖਾਈ ਜਾ ਰਹੇ ਨੇ ਤੇ ਬਿਮਾਰੀਆਂ ਲਗਾਈ ਜਾ ਰਹੇ ਨੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਤਿਆਰ ਕਿੱਦਾਂ ਹੋ ਰਿਹਾ। ਮੈਂ ਤੁਹਾਨੂੰ ਉਹ ਸਾਹਮਣੇ ਦਿਖਾ ਰਿਹਾ, ਵੇਖੋ ਆਹ ਗੁੜ ਬਣਦਾ, ਸਾਹਮਣੇ ਚੁੰਭੇ ਲੱਗੇ ਨੇ, ਕਿਵੇਂ ਧੂੰਆਂ ਨਿਕਲ ਰਿਹਾ ਵਾ। ਜਿਹੜੀ ਇੱਥੇ ਖਾਸ ਦਰਜ ਕਰਨ ਵਾਲੀ ਗੱਲ ਆ ਪਿਆਰੇ ਵੀਰੋ, ਉਹ ਇਹ ਆ ਕਿ ਜਿੱਥੇ ਚੁੰਭਿਆਂ ਦੇ ਵਿੱਚ ਕੁਝ ਕੋਈ ਖੋਰੀ ਵੀ ਬਾਲਦੇ ਨੇ, ਚੂਰਾ ਵੀ ਬਾਲਦੇ ਨੇ, ਉੱਥੇ ਜਿਹੜਾ ਬੜਾ ਖਤਰਨਾਕ ਤੱਤਾਂ ਵਾਲਾ ਜਿਹੜਾ ਵਾ, ਜਿਹੜਾ ਮਨੁੱਖਤਾ ਦੇ ਅਨੁਕੂਲ ਹੀ ਨਿਗਾ, ਜਿਹੜਾ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਵਾ, ਉਹ ਆ ਕਿ ਉਹਦੇ ਵਿੱਚ ਲੈਦਰ ਬਾਲਦੇ ਆ ਜਾਂ ਪਲਾਸਟਿਕ ਮਟੀਰੀਅਲ ਵਰਤਦੇ ਆ। ਉਹਨਾਂ ਦਾ ਤਰਕ ਇਹ ਆ ਕਿ ਜਦੋਂ ਅਸੀਂ ਪਲਾਸਟਿਕ ਮਟੀਰੀਅਲ ਵਰਤਦੇ ਆ ਜਾਂ ਚਮੜਾ ਸਾਨੂੰ ਮਜਬੂਰੀ ਨੂੰ ਵਰਤਣਾ ਪੈਂਦਾ, ਕਿਉਂਕਿ ਸਾਡੀ ਜਿਹੜੀ ਚੂਰੇ ਵਾਲੀ ਅੱਗ ਵਾ ਜਾਂ ਖੋਰੀ ਵਾਲੀ ਅੱਗ ਦਾ ਪੂਰਾ ਤਾਅ, ਪੂਰਾ ਸੇਕ ਨਹੀਂ ਬਣਦਾ, ਤੇ ਫੇਰ ਉਹ ਫੱਟ ਜਿਹੜੀ ਉਹ ਰੌਹ ਤਿਆਰ ਹੋ ਕੇ ਗੁੜ ਬਣ ਜਾਂਦਾ ਵਾ। ਨਾਲ ਦੀ ਨਾਲ ਉਹ ਰੌਹ ਦੇ ਵਿੱਚ, ਉਬਲਦੀ ਰੌਹ ਦੇ ਵਿੱਚ, ਕੜਾਹੇ ਦੇ ਵਿੱਚ ਪਤਾ ਨਹੀਂ ਕਿਹੜੀ ਜੜੀ ਬੂਟੀ ਪਾਉਂਦੇ ਨੇ ਲਗਾਤਾਰ, ਤੇ ਉਹ ਜਿਹੜੀਆਂ ਜੜੀਆਂ ਬੂਟੀਆਂ ਹੋਰ ਵੀ ਕਈ ਤਰ੍ਹਾਂ ਦੀਆਂ ਤਿਆਰ ਕਰਕੇ ਆਪ ਬਣਾਉਂਦੇ ਨੇ। ਉਹਦੇ ਨਾਲ ਫੱਟ ਰੌਹ ਉਬਾਲਾ ਜਿਹਾ ਮਾਰ ਜਾਂਦੀ ਆ ਤੇ ਮੈਲ ਉੱਪਰ ਆ ਜਾਂਦੀ ਆ ਤੇ ਗੁੜ ਬੜਾ ਚਿੱਟਾ ਬਣਦਾ ਤੇ ਲੋਕੀ ਚਿੱਟਾ ਗੁੜ ਵੇਖ ਕੇ ਤੇ ਖਰੀਦੀ ਜਾ ਰਹੇ ਨੇ। ਨਾਲ ਮੈਂ ਦਰਜ ਕਰਦਾ ਕਿ ਇਹਨਾਂ ਚੁੰਭਿਆਂ ਨੂੰ, ਇਹਨਾਂ ਵੇਲਣਿਆਂ ਨੂੰ ਨੈਸ਼ਨਲ ਹਾਈਵੇਜ਼ ਤੋਂ ਆਪਣੇ ਪੱਧਰ ਤੇ ਹੀ ਬੜੇ ਧੜੱਲੇ ਦੇ ਨਾਲ ਵੱਡੇ ਵੱਡੇ ਰੈਂਪ ਇਹਨਾਂ ਨੇ ਤਿਆਰ ਕੀਤੇ ਨੇ। ਉਹਦੇ ਰਾਹੀਂ ਇਹ ਆਪਣੀਆਂ ਟਰਾਲੀਆਂ, ਗੱਡੇ, ਹੋਰ ਜਿਹੜੇ ਕੋਈ ਨਿੱਕੀਆਂ ਮੋਟੀਆਂ ਵਾਹੀਕਲਸ ਹੈਗੀਆਂ ਨੇ, ਉਹ ਰੈਂਪ ਤੋਂ ਥੱਲੇ ਉਤਾਰਦੇ ਨੇ, ਗੰਨਾ ਖੜਦੇ ਨੇ ਤੇ ਕਈ ਤਰ੍ਹਾਂ ਦੀਆਂ ਦੁਰਘਟਨਾਵਾਂ ਵੀ ਨੈਸ਼ਨਲ ਹਾਈਵੇ ਤੇ ਹੁੰਦੀਆਂ ਰਹਿੰਦੀਆਂ ਨੇ ਤੇ ਖਤਰਾ ਵੀ ਹਰ ਵੇਲੇ ਬਣਿਆ ਰਹਿੰਦਾ ਵਾ। ਵੇਖੋ ਤੁਸੀਂ ਕਿ ਸ਼ਰੇਆਮ ਧੂੰਆਂ ਨਿਕਲ ਰਿਹਾ, ਵੇਖੋ ਸਾਹਮਣੇ, ਤੇ ਅਧਿਕਾਰੀ ਵੀ ਜਾ ਰਹੇ ਨੇ, ਸਰਕਾਰ ਦੇ ਐਮਐਲਏ, ਮੰਤਰੀ ਸਾਹਿਬਾਨ ਵੀ ਜਾ ਰਹੇ ਨੇ, ਸੀਐਮ ਸਾਹਿਬ ਵੀ ਗੁਜ਼ਰਦੇ ਹੋਣਗੇ, ਹੋਰ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਦਾ ਮਹਿਕਮਾ ਵਾ, ਉਹ ਵੀ ਇੱਥੋਂ ਦੀ ਲੰਘਦਾ ਵਾ। ਪਰ ਪਤਾ ਨਹੀਂ ਯਾਰ ਕਿਹੜੇ ਕਾਰਨਾਂ ਕਰਕੇ ਇਹਨਾਂ ਨੂੰ ਕੋਈ ਨਹੀਂ ਰੋਕ ਰਿਹਾ। ਆਹ ਜਿਹੜੇ ਨੇੜੇ ਨੇੜੇ ਵਾਲੇ ਪਿੰਡ ਨੇ, ਲੋਕ ਨੇ, ਉਹਨਾਂ ਦੇ ਪਿੰਡਾਂ ਦਾ ਜਿਹੜਾ ਵਾਤਾਵਰਨ ਆ ਇੰਨਾ ਗੰਧਲਾ ਤੇ ਗੰਦਾ ਹੋ ਗਿਆ ਵਾ ਕਿ ਉਹ ਕਈ ਤਰ੍ਹਾਂ ਬਿਮਾਰੀਆਂ ਦੇ ਨਾਲ ਗ੍ਰਸਤ ਹੋਈ ਜਾ ਰਹੇ ਨੇ। ਬੜੀ ਚਿੰਤਾ ਵਾਲਾ ਵਿਸ਼ਾ ਇਹ ਬਣ ਗਿਆ ਵਾ।